ਸਰਦਾਰਾਂ ਦਾ ਬੜਾ ਵੱਡਾ ਕਾਰੋਬਾਰ ਹੈ, ਉਹਨਾਂ ਦੀ ਟਰਾਂਸਪੋਰਟ ਚੱਲਦੀ ਹੈ ਬਾਹਰ ਵੀ, ਇੱਧਰ ਕੰਪੈਨਾਂ ਨੇ, ਬੜਾ ਵੱਡਾ ਫਾਰਮ ਹੈ। ਹਰੇਕ ਸਾਲ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਸਾਹਿਬ ਕਰਾਉਂਦੇ ਨੇ, ਬੜਾ ਅਦਬ ਕਰਦੇ ਨੇ, ਚੰਗੀ ਗੱਲ ਹੈ। ਉਹਨਾਂ ਦੇ ਘਰ ਵਿੱਚ ਇੱਕ ਮਾਈ ਭਾਂਡੇ ਮਾਂਜਦੀ, ਉਹਨੂੰ ਵਿਚਾਰੀ ਨੂੰ ਵੀਹ ਸਾਲ ਤੋਂ ਵੱਧ ਵਕਤ ਹੋ ਗਿਆ। ਉਹਨਾਂ ਦੇ ਘਰ ਹੀ ਉਹਨੇ ਝਾੜੂ ਪੋਚਾ ਵੀ ਕਰਦੀ ਹੈ, ਕੱਪੜੇ ਵੀ ਧੋ ਦਿੰਦੀ ਹੈ, ਭਾਂਡੇ ਵੀ ਮਾਂਜ ਦਿੰਦੀ। ਜਦੋਂ ਤਿੰਨ ਦਿਨ ਪਾਠ ਹੁੰਦਾ ਹੈ ਤਾਂ ਘਰ ਵਾਲੀਆਂ ਮਾਈਆਂ ਸਰਦਾਰਨੀਆਂ ਕਹਿੰਦੀਆਂ ਨੇ, ਭਜਨੋ ਤੂੰ ਇੱਥੇ ਹੀ ਰਹਿਣਾ ਤਿੰਨ ਦਿਨ, ਕਿਉਂ? ਦੁਪਹਿਰੇ ਸ਼ਾਮੇ ਰੋਟੀ ਭੋਜਨ ਬਣਨਾ, ਭਾਂਡੇ ਜ਼ਿਆਦਾ ਹੁੰਦੇ ਨੇ ਧੋਣ ਵਾਲੇ, ਉਹ ਉੱਥੇ ਹੀ ਸੇਵਾ ਕਰਦੀ ਹੈ। ਜਦੋਂ ਤੀਜੇ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਦਿਆ ਹੋਣ ਲੱਗੇ। ਅਰਦਾਸ ਕਰਕੇ ਸੀਸ ਉੱਤੇ ਗ੍ਰੰਥੀ ਸਿੰਘ ਨੇ ਮਹਾਰਾਜ ਦੇ ਸਰੂਪ ਸਜਾਏ ਮੰਜੀ ਸਾਹਿਬ, ਘੜਿਆਲ ਵੱਜੀ, ਘਰ ਵਾਲੇ ਤਾਂ ਰਿਸ਼ਤੇਦਾਰੀ ਵਿੱਚ ਗੁਆਚੇ ਨੇ। ਉਸ ਮਾਈ ਨੇ ਗੇਟਾਂ ਵਿੱਚ ਬੈਠਿਆਂ ਭਾਂਡੇ ਬਰਤਨ ਧੋ ਰਹੀ ਸੀ, ਉਹਨੇ ਉੱਥੇ ਬੈਠਿਆਂ ਦਵਾ ਦਵ ਸੁੱਚਾ ਪਾਣੀ ਗੇਟਾਂ ਵਿੱਚ ਸੁੱਟਿਆ। ਇੱਥੋਂ ਮਹਾਰਾਜ ਜੀਆਂ ਨੇ ਲੰਘਣਾ, ਸੁੱਚੇ ਪਾਣੀ ਨਾਲ, ਉਹ ਸਾਫ਼ ਪਾਣੀ ਨਾਲ ਗੇਟ ਉਹਨੇ ਮੋਹਰਿਓਂ ਧੋ ਕੇ ਤੇ ਹੱਥ ਜੋੜ ਕੇ ਵਿਚਾਰੀ ਗਲ 'ਚ ਦੁਪੱਟਾ ਪਾ ਕੇ ਸਿਰ ਢੱਕ ਕੇ ਖਲੋ ਗਈ। ਬੁੱਢੀ ਮਾਈ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਲੋਂ ਲੰਘੇ ਨਾ, ਉਹਨੇ ਅਦਬ ਨਾਲ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਰੀ ਉਮਰ ਲੋਕਾਂ ਦੇ ਭਾਂਡੇ ਮਾਂਜਦਿਆਂ ਲੰਘ ਗਈ, ਕੱਪੜੇ ਧੋਂਦਿਆਂ ਲੰਘ ਗਈ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੈਂ ਵੀ ਚਾਰ ਦਿਨ ਸੁੱਖ ਦੇ ਦੇਖ ਲਾਂ, ਤੂੰ ਸਭ ਦੀ ਸੁਣਦਾ, ਮਹਾਰਾਜ ਮੇਰੀ ਵੀ ਸੁਣੀ। ਜਦੋਂ ਕੋਲੋਂ ਲੰਘੇ ਅਰਦਾਸ ਕੀਤੀ, ਗੁਰੂ ਗ੍ਰੰਥ ਸਾਹਿਬ ਸੁਣਦੇ ਨੇ, ਸਾਨੂੰ ਸੁਣਾਉਣਾ ਆਉਣਾ ਚਾਹੀਦਾ। ਅਸੀਂ ਕੱਲਾ ਵਾਰੀ ਗਿਆਨ ਤੱਕ, ਪਾਠ ਕਰਾਉਣ ਤੱਕ ਸੀਮਿਤ ਨਾ ਰਹੋ, ਮਹਾਰਾਜ ਦੇ ਪਾਠ ਕਰਾ ਲੈ ਜੀ ਗੁਰੂ ਗ੍ਰੰਥ ਸਾਹਿਬ ਦੇ। ਜਦੋਂ ਮਾਈ ਨੇ ਭਾਵਨਾ ਨਾਲ ਅਰਦਾਸ ਕੀਤੀ, ਵੇਖੋ ਗੁਰੂ ਸੁਣਦਾ ਹੈ। ਸਤਿਗੁਰ ਜਾਗਤਾ ਹੈ ਦਿਓ। ਉਹ ਮਾਈ ਨੇ ਅਰਦਾਸ ਕਰਤੀ, ਅੱਖਾਂ ਭਰ ਆਈਆਂ। ਉਸ ਤੋਂ ਬਾਅਦ ਸਾਰਾ ਕਾਰੋਬਾਰ ਹੋ ਗਿਆ ਸਮਾਪਤੀ ਦਾ। ਥੋੜੇ ਦਿਨਾਂ ਬਾਅਦ ਹੀ ਉਹਦਾ ਲੜਕਾ ਜਿਹੜਾ ਦਸ ਪੜ੍ਹ ਕੇ ਬਿਲਡਿੰਗ ਦਾ ਗੇਟ ਗਰਿੱਲਾਂ ਦਾ ਕਿਸੇ ਦੁਕਾਨ ਤੇ ਲੱਗਾ ਹੋਇਆ ਸੀ, ਉਹ ਵਿਆਹਿਆ ਵੀ ਹੋਇਆ। ਉਹ ਬੁੱਢੜੀ ਮਾਈ ਦਾ ਬੇਟਾ ਉਹ ਲੋਹੇ ਦੀ ਦੁਕਾਨ ਤੇ ਗੇਟ ਗਰਿੱਲਾਂ ਤੇ ਲੱਗਿਆ। ਉੱਥੇ ਇੱਕ ਸਰਦਾਰ ਜੀ ਆਪਣੇ ਟਰੈਕਟਰ ਟਰਾਲੀ ਤੇ ਫਾਲਿਆਂ ਨੂੰ ਵੈਲਡ ਕਰਾਉਣ ਆਏ। ਉਹਨਾਂ ਵੈਲਡਿੰਗ ਕਰਵਾਉਂਦਿਆਂ ਕਰਵਾਉਂਦਿਆਂ ਉਹ ਲੜਕੇ ਨੂੰ ਪੁੱਛਿਆ, ਕਹਿੰਦੇ ਕਾਕਾ ਕਿੰਨਾ ਪੜ੍ਹਿਆ? ਕਹਿੰਦਾ ਅੰਕਲ ਜੀ ਦਸ ਪੜ੍ਹਿਆ ਹੋਇਆ। ਕਹਿੰਦਾ ਕਾਕਾ ਪਾਸਪੋਰਟ ਬਣਾਇਆ? ਕਹਿੰਦਾ ਅੰਕਲ ਜੀ ਨਹੀਂ, ਪਾਸਪੋਰਟ ਨਹੀਂ ਬਣਾਇਆ। ਕਹਿੰਦੇ ਅੱਛਾ ਚੱਲ ਕੋਈ ਨਹੀਂ। ਜਦੋਂ ਉਹ ਟਰੈਕਟਰ ਟਰਾਲੀ ਫਾਲੇ ਵੈਲਡ ਹੋ ਗਏ, ਉਹਨੇ ਦੁਕਾਨਦਾਰ ਮਾਲਕ ਨੂੰ ਪੈਸੇ ਦਿੱਤੇ। ਉਸ ਤੋਂ ਬਾਅਦ ਉਹ ਸਰਦਾਰ ਜੀ ਨੇ ਦੋ ਹਜ਼ਾਰ ਦਾ ਨੋਟ ਕੱਢਿਆ।
ਤਾਂ ਉਹ ਦੋ ਹਜ਼ਾਰ ਰੁਪਈਆ ਉਹਨੇ ਪੰਜ ਪੰਜ ਸੌ ਦੇ ਕੱਢ ਕੇ ਨਾ, ਕਹਿੰਦੇ ਦੋ ਹਜ਼ਾਰ ਰੁਪਈਆ ਉਹ ਲੜਕੇ ਦੀ ਜੇਬ ਵਿੱਚ ਪਾਤਾ। ਉਹਨੂੰ ਕਹਿੰਦੇ, ਕਾਕਾ ਪਾਸਪੋਰਟ ਬਣਾ ਲਈ, ਸਾਡਾ ਦੁਬਈ ਕਾਰੋਬਾਰ ਹੈ, ਕਿਤੇ ਤੇਰੇ ਭਾਗਾਂ 'ਚ ਹੋਇਆ ਤੈਨੂੰ ਦੁਬਈ ਲੈ ਕੇ ਜਾਵਾਂਗੇ। ਦੇਖੋ ਗੁਰੂ ਕਿਵੇਂ ਸੁਣਦਾ ਹੈ। ਉਹ ਲੜਕੇ ਨੇ ਦੋ ਹਜ਼ਾਰ ਰੁਪਏ ਦਾ ਪਾਸਪੋਰਟ ਅਪਲਾਈ ਕਰਤਾ ਖਰਚੇ ਤੇ। ਪੰਦਰਾਂ ਵੀਹ ਦਿਨਾਂ ਵਿੱਚ, ਮਹੀਨੇ ਤੁਹਾਨੂੰ ਪਤਾ ਪਾਸਪੋਰਟ ਆ ਜਾਂਦਾ ਹੈ। ਉਹਦਾ ਪਾਸਪੋਰਟ ਆ ਗਿਆ। ਡੇਢ ਕੁ ਮਹੀਨੇ ਬਾਅਦ ਸਰਦਾਰ ਜੀ ਫਿਰ ਉਹ ਦੁਕਾਨ ਤੇ ਆਏ, ਅੱਗੇ ਪੁੱਛਦੇ, ਕਹਿੰਦੇ ਕਾਕਾ ਪਾਸਪੋਰਟ ਬਣਾ ਲਿਆ? ਕਹਿੰਦੇ ਅੰਕਲ ਜੀ ਪਾਸਪੋਰਟ ਬਣਾ ਲਿਆ। ਕਹਿੰਦਾ ਕਾਕਾ ਲਿਆ ਮੈਨੂੰ ਕੱਲ ਨੂੰ ਕਾਪੀ ਲਿਆ ਦੇਈਂ। ਅਗਲੇ ਦਿਨ ਪਾਸਪੋਰਟ ਦੀ ਕਾਪੀ ਉਹ ਸਰਦਾਰ ਜੀ ਲੈ ਗਏ। ਡੇਢ ਕੁ ਮਹੀਨੇ ਬਾਅਦ ਉਹਨਾਂ ਜਾ ਕੇ ਦੁਬਈ ਤੋਂ ਉਹਨੂੰ ਵੀਜ਼ਾ ਭੇਜ ਦਿੱਤਾ। ਜਿਹੜਾ ਇੱਥੇ ਛੇ ਸੱਤ ਹਜ਼ਾਰ ਤੇ ਲੱਗਾ ਸੀ, ਹੁਣ ਦੁਬਈ ਜਾ ਕੇ ਵੀਹ ਬਾਈ ਹਜ਼ਾਰ ਕਮਾਉਣ ਲੱਗ ਪਿਆ। ਉਹਨੇ ਤਿੰਨ ਸਾਢੇ ਤਿੰਨ ਸਾਲ ਲਾਏ ਦੁਬਈ ਵਿੱਚ। ਇੱਧਰ ਕੱਚਾ ਘਰ ਉਹਨੇ ਪੱਕਾ ਕਰ ਲਿਆ, ਪਲਸਤਰ ਹੋ ਗਿਆ, ਘਰ ਬਣ ਗਿਆ, ਫਰਸ਼ ਪੈ ਗਏ। ਤੇ ਤਿੰਨਾਂ ਸਾਲਾਂ ਬਾਅਦ ਆਪਣੀ ਮਾਂ ਨੂੰ ਕਹਿੰਦਾ, ਕਹਿੰਦਾ ਬੀਬੀ ਹੁਣ ਤੂੰ ਲੋਕਾਂ ਦੇ ਭਾਂਡੇ ਨਾ ਧੋਇਆ ਕਰ, ਹੁਣ ਰੱਬ ਨੇ ਆਪਣੇ ਦਿਨ ਫੇਰਤੇ ਆ। ਤੂੰ ਬਹੁਤ ਭਾਂਡੇ ਧੋ ਲਏ, ਸਾਨੂੰ ਪਾਲਿਆ ਤੂੰ ਕੰਮ ਕਰ ਕਰਕੇ, ਬੀਬੀ ਹੁਣ ਤੂੰ ਭਾਂਡੇ ਨਾ ਧੋਣ ਜਾਇਆ ਕਰ। ਹੁਣ ਰੱਬ ਨੇ ਆਪਣੀ ਸੁਣ ਲਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਆਪਾਂ ਠੀਕ ਹੈ। ਉਹ ਮਾਈ ਭਾਂਡੇ ਮਾਂਜਣੋਂ ਹਟ ਗਈ। ਸਾਢੇ ਕੁ ਤਿੰਨਾਂ ਸਾਲਾਂ ਬਾਅਦ ਦੁਬਈ ਵਿੱਚੋਂ ਨਾਲ ਦੇ ਮੁੰਡੇ ਨੇ ਉਹਨੂੰ ਕਿਹਾ ਵੀ ਮੇਰਾ ਅਮਰੀਕਾ ਦਾ work permit U S A ਦਾ ਬਣਦਾ, ਤੂੰ ਬਣਾਉਣਾ ਨਾਲ। ਉਹਨੇ ਕਿਹਾ ਵੀ ਪੈਸੇ ਤਾਂ ਹੈ ਨਹੀਂ ਮੇਰੇ ਕੋਲ। ਉਹ ਕਹਿੰਦਾ ਕੋਈ ਨਹੀਂ, ਪੈਸੇ ਆਪਾਂ ਕਰ ਲਾਂਗੇ। ਦੋਵਾਂ ਦੀ ਸਲਾਹ, ਗੁਰੂ ਨੇ ਐਸੀ ਕਿਰਪਾ ਕੀਤੀ, ਦੁਬਈ ਤੋਂ ਵਰਕ ਪਰਮਿਟ ਸਾਧ ਸੰਗਤ ਤੋਂ ਯੂ ਐਸ ਏ ਚਲੇ ਗਏ। ਉੱਥੇ ਅੱਜ ਗਿਆ ਸੱਤ ਸਾਲ ਹੋ ਗਏ ਨੇ। ਸਾਹਿਬ ਨੇ ਐਸੀ ਕਿਰਪਾ ਕੀਤੀ, ਵਰਕ ਪਰਮਿਟ ਤੋਂ ਬਾਅਦ ਉਹਨਾਂ ਨੂੰ ਪੀਆਰ ਮਿਲ ਗਈ। ਉਹੀਓ ਮਾਈ ਜਿਹੜੀ ਲੋਕਾਂ ਦੇ ਘਰ ਭਾਂਡੇ ਮਾਂਜਦੀ, ਝਾੜੂ ਫੇਰਦੀ ਸੀ, ਅੱਜ ਚੇਤੇ ਰੱਖਿਓ ਉਹ ਯੂ ਐਸ ਏ ਬੈਠੀ ਆਪਣੇ ਬੱਚਿਆਂ ਕੋਲ। ਕੌਣ ਕਹਿੰਦਾ ਗੁਰੂ ਗ੍ਰੰਥ ਸਾਹਿਬ ਸੁਣਦੇ ਨਹੀਂ? ਸਾਨੂੰ ਸੁਣਾਉਣਾ ਆਉਣਾ ਚਾਹੀਦਾ। ਅਸੀਂ ਇਕੱਲੇ ਬਾਹਰੀ ਤੌਰ ਤੇ ਸਾਧ ਸੰਗਤ ਪੂਜਾ ਪਾਠ ਵਿੱਚ ਨਾ ਪਈਏ। ਪਹਿਲੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਵਿਚਾਰ ਪੜੋ, ਤੁਹਾਡੇ ਅੰਦਰੋਂ ਭਰਮ ਦੂਰ ਹੋਣਗੇ। ਇਹ ਚਿੱਤੇ ਆਏਗਾ, ਮਹਾਂ ਦਿਵਸ ਮੂਰਤ ਭਲੇ, ਜਿਸ ਕੋ ਨਜ਼ਰ ਕਰੇ ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਤੇ ਦੂਜਾ ਗੁਰੂ ਗ੍ਰੰਥ ਸਾਹਿਬ ਦਾ ਅਦਬ ਜ਼ਰੂਰ ਕਰੋ।